ਜਿੱਦਣ ਦਾ ਗਾਣਾ ਆਇਆ ਨਾ ਆਪਣਾ, ਉਦੋਂ ਦਾ ਹੀ ਮੇਰੇ ਨਾਲ ਇਦਾਂ ਦਾ ਕੁਛ ਹੋਈ ਜਾਂਦਾ। ਕਿਤੇ ਢਿੱਡ ਦੁਖਦਾ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ। ਉਦੋਂ ਪਹਿਲਾਂ ਜਮਾਂ ਸਹੀ ਸੀ। ਪੱਥਰ ਪਾੜਨੇ ਦਾ ਨਾ, ਪੱਥਰ ਵੀ ਪਾੜ ਦੂੰਗੀ ਆ ਬਾਈ।
ਲੱਕੀ ਗੋਲਡ ਸਮਿਥ ਪਹੁੰਚਿਆ ਹਸਪੀਟਲ, ਜਿੱਥੇ ਕਿ ਉਸ ਦੇ ਡਰਿਪਾਂ ਲੱਗ ਰਹੀਆਂ ਨੇ। ਕਿਸ ਗੱਲ ਤੋਂ ਲੱਗ ਰਹੀਆਂ ਨੇ ਡਰਿਪਾਂ, ਉਹ ਵੀ ਅੱਗੇ ਚੱਲ ਕੇ ਦੱਸਾਂਗੇ। ਹਾਂਜੀ, ਲੱਕੀ ਗੋਲਡ ਸਮਿਥ ਜੋ ਕਿ ਚਰਚਾ ਦੇ ਵਿੱਚ ਅੱਜ ਕੱਲ੍ਹ ਬਣਿਆ ਹੀ ਰਹਿੰਦਾ ਗਾ, ਉਸ ਦਾ ਪਰਚਾ Song ਆਇਆ ਸੀ, ਜਿਸ ਤੋਂ ਬਾਅਦ ਲੱਕੀ ਗੋਲਡ ਸਮਿਥ ਚਰਚਾ ਦੇ ਵਿੱਚ ਬਣਿਆ ਹੋਇਆ ਗਾ। ਤੇ ਉੱਥੇ ਹੀ ਲੱਕੀ ਗੋਲਡ ਸਮਿਥ ਨੇ ਇੱਕ ਪੋਸਟ ਪਾਈ ਆ, ਜਿਸ ਦੇ ਵਿੱਚ ਲੱਕੀ ਕਹਿ ਰਿਹਾ ਗਾ ਕਿ ਪਹਿਲਾਂ ਲੋਕ ਮੇਰੇ ਤੇ ਟੂਣੇ ਕਰਦੇ ਸੀ, ਟਰੈਕਟਰਾਂ ਦੇ ਉੱਤੇ ਪਾਰਟ ਚੋਰੀ ਕਰੀ ਗਏ ਨੇ, ਤੇ ਹੁਣ ਮੇਰੇ ਉੱਤੇ ਵੀ ਟੂਣੇ ਕਰੀ ਜਾਂਦੇ ਨੇ, ਕਿਉਂਕਿ ਮੈਂ ਪਹਿਲੀ ਵਾਰ ਜਿੰਮ ਗਿਆ ਸੀ, ਮੈਂ ਵੀਡੀਓ ਪਾ ਦਿੱਤੀ, ਜਿਸ ਕਰਕੇ ਮੇਰੇ ਡਰਿਪਾਂ ਲੱਗ ਰਹੀਆਂ ਨੇ। ਉੱਥੇ ਹੀ ਲੋਕ ਕਹਿ ਰਹੇ ਨੇ ਕਿ ਇਹ ਵੀਡੀਓ ਲੱਕੀ ਗੋਲਡ ਸਮਿਥ ਨੇ Rohit Deshwal ਨੂੰ ਕਹਿਣ ਲਈ ਪਾਈ ਆ ਕਿ ਪਹਿਲਾਂ ਮੇਰੇ ਤੋਂ ਜੈਲਸੀ ਕਰਦੇ ਸੀ ਤੇ ਹੁਣ ਵੀ ਮੇਰੇ ਤੋਂ ਜੈਲਸੀ ਕਰਦੇ ਨੇ, ਜਿਸ ਕਰਕੇ ਮੇਰੇ ਡਰਿਪਾਂ ਲੱਗ ਰਹੀਆਂ ਨੇ। ਤੇ ਉੱਥੇ ਹੀ Rohit Deshwal ਨੇ ਵੀ ਇੱਕ ਸਨੈਪਚੈਟ ਦੇ ਉੱਤੇ ਸਟੋਰੀ ਸ਼ੇਅਰ ਕੀਤੀ ਆ, ਜਿਸ ਦੇ ਵਿੱਚ ਉਸ ਨੇ ਲਿਖਿਆ ਗਾ ਕਿ ਜੋ ਜਿਸ ਦਾ ਮਾੜਾ ਕਰੂਗਾ ਉਸ ਦੇ ਨਾਲ ਮਾੜਾ ਹੀ ਹੋਊਗਾ। ਬਾਕੀ ਇਹ ਤਾਂ ਨਹੀਂ ਕਹਿ ਸਕਦੇ ਕਿ Rohit Deshwal ਨੇ ਲੱਕੀ ਗੋਲਡ ਸਮਿਥ ਨੂੰ ਇਹ ਗੱਲ ਕਹੀ ਆ। ਬਾਕੀ ਇੱਕ ਤਰਫੀ ਗੱਲ ਇਹ ਵੀ ਲੱਗਦੀ ਆ ਕਿ ਹਾਂ, ਇਹ ਹੋ ਸਕਦਾ ਕਿ ਲੱਕੀ ਗੋਲਡ ਸਮਿਥ ਨੂੰ ਹੀ ਕਹੀ ਆ, ਕਿਉਂਕਿ ਲੱਕੀ ਗੋਲਡ ਸਮਿਥ ਨੇ ਪੋਸਟ ਪਾਈ ਸੀ ਤੇ ਉਸ ਤੋਂ ਬਾਅਦ ਹੀ Rohit Deshwal ਨੇ ਵੀ ਇਹ ਪੋਸਟ ਸ਼ੇਅਰ ਕੀਤੀ। ਲੱਕੀ ਗੋਲਡ ਸਮਿਥ ਦੀ ਉਹ ਪੋਸਟ ਵੀ ਦਿਖਾਵਾਂਗੇ ਤੇ ਬਾਕੀ ਤੁਹਾਡਾ ਕੀ ਵਿਚਾਰ ਆ ਇਹਨਾਂ ਦੇ ਬਾਰੇ ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਵੱਡੀ ਹੋਰ ਅਪਡੇਟ ਦੇ ਨਾਲ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।
ਪਾੜਨੇ ਦਾ ਕਹਿੰਦੇ ਨਾ, ਪੱਥਰ ਪਾੜਨੇ ਦਾ, ਉਹ ਉਹ ਲੋਕ ਉਵੇਂ ਹੀ ਕਰਦੇ ਆ। ਜਦੋਂ ਟਰੈਕਟਰ ਮੁਕਾਬਲਿਆਂ 'ਚ ਚਲਾਉਂਦੇ ਸੀ, ਉਦੋਂ ਟਰੈਕਟਰਾਂ ਤੇ ਨਜ਼ਰ ਲਾਈ ਜਾਂਦੇ ਰਹਿੰਦੇ ਸੀ। ਅੱਜ ਪਹਿਲੇ ਦਿਨ 'ਚ ਮੈਂ ਜਿੰਮ ਗਿਆ ਬਾਈ, ਹਟ ਜੋ ਏ, ਹਟ ਜੋ, ਹਟ ਜੋ ਏ ਕਿਤੇ।